THE PUNJAB TALKS channel ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ। ਅੱਜ ਦੀ ਵਿਚਾਰ ਚਰਚਾ ਦਾ ਕੇਂਦਰ ਬਿੰਦੂ ਹੈ, ਵਿਸ਼ਾ ਹੈ, ਉਨਵਾਨ ਹੈ ਗੁਰਬਾਣੀ ਕੀਰਤਨ ਦੇ ਪ੍ਰਚਾਰ ਪ੍ਰਸਾਰ ਵਿੱਚ ਮੀਡੀਆ ਦਾ ਯੋਗਦਾਨ, The role of media in popularizing the Gurbani Kirtan. ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਪੰਦਾਈ, ਦਇਆਲ ਪੁਰਖ ਮਿਹਰਬਾਨਾ ਹਰਿ ਨਾਨਕ ਸਾਚ ਵਖਾਨਾ। ਜਾਂ ਕਲਯੁਗ ਮੈਂ ਕੀਰਤਨ ਪ੍ਰਧਾਨਾ, ਗੁਰਮੁਖ ਜਪੀਏ ਲਾਏ ਧਿਆਨਾ। ਕਲਯੁਗ ਵਿੱਚ ਜਿੰਨੀਆਂ ਵੀ ਭਗਤੀ ਦੀਆਂ ਵਿਧਾਵਾਂ ਨੇ, ਉਹਨਾਂ ਵਿੱਚੋਂ ਕੀਰਤਨ ਨੂੰ ਸਰਬਸ਼੍ਰੇਸ਼ਟ ਗੁਰੂ ਸਾਹਿਬਾਨ ਨੇ ਕਰਾਰ ਦਿੱਤਾ ਹੈ ਔਰ ਕਿਹਾ ਹੈ ਕਿ ਕੀਰਤਨ ਮਨ ਨੂੰ ਠਹਿਰਾਓ ਬਖਸ਼ਣ ਵਾਲਾ ਔਰ ਸਹਿਜੇ ਬਿਰਤੀ ਨੂੰ ਪ੍ਰਭੂ ਚਰਨਾਂ ਨਾਲ ਜੋੜਨ ਵਾਲਾ ਸਭ ਤੋਂ ਸਫਲ, ਸਹਿਲ ਤੇ ਸਰਲ, ਉਤਕ੍ਰਿਸ਼ਟ, ਉੱਤਮ ਮਾਧਿਅਮ ਹੈ। ਗੁਰੂ ਅਰਜਨ ਦੇਵ ਜੀ ਨੇ ਕੀਰਤਨ ਨੂੰ ਮੀਂਹ ਨਾਲ ਤਸ਼ਬੀਹ ਦਿੱਤੀ ਹੈ, ਮੀਂਹ ਉੱਠਾ ਛੇਹ ਬਰਲਾਏ। ਤੇ ਜਦੋਂ ਮੀਂਹ ਪੈਂਦਾ ਤੇ ਸਾਰੀ ਧਰਤੀ ਹਰਿਆਵਲ ਨਾਲ ਭਰਪੂਰ ਹੋ ਜਾਂਦੀ ਹੈ। ਇਸ ਤਰ੍ਹਾਂ ਕੀਰਤਨ ਨਾਲ ਜੁੜ ਕੇ ਜਿਹੜੇ ਮਨੁੱਖੀ ਹਿਰਦੇ ਨੇ, ਉਹ ਨਾਨਕ ਨਾਮ ਮਿਲੇ ਤਾਂ ਜੀਵਾਂ ਤਨ ਮਨ ਥੀਵੇ ਹਰਿਆ ਦੇ ਮਹਾਂਵਾਕ ਅਨੁਸਾਰ ਹਰਿਆਲੇ ਹੋ ਜਾਂਦੇ ਨੇ, ਪ੍ਰਭੂ ਨਾਮ ਦੇ ਨਾਲ ਜੁੜ ਜਾਂਦੇ ਨੇ ਤੇ ਉਹਨਾਂ ਨੂੰ ਸਹਿਜ ਅਵਸਥਾ ਪ੍ਰਾਪਤ ਹੋ ਜਾਂਦੀ ਹੈ। ਇਹ ਤਾਂ ਕੁਝ ਮੈਂ ਸਮਝਦਾ ਸੀ ਜ਼ਰੂਰੀ ਤੌਰ 'ਤੇ ਕਹਿਣਾ ਕੀਰਤਨ ਦੀ ਮਹਾਨਤਾ ਬਾਰੇ। ਗੁਰੂ ਨਾਨਕ ਦੇਵ ਜੀ ਨੇ ਕੀਰਤਨ ਦੀ ਮਰਿਆਦਾ ਬੱਧੀ। ਸਮੇਂ-ਸਮੇਂ 'ਤੇ ਫਿਰ ਇਹ ਰਬਾਬੀ ਪਰੰਪਰਾ ਚੱਲਦੀ ਰਹੀ, ਫਿਰ ਗੈਰ ਰਬਾਬੀ ਵੀ ਕੀਰਤਨ ਕਰਨ ਲੱਗੇ ਅਤੇ ਇਸ ਵੇਲੇ ਕੀਰਤਨ ਦਾ ਬਹੁਤ ਪ੍ਰਚਾਰ ਅਤੇ ਪ੍ਰਸਾਰ ਹੋ ਰਿਹਾ ਹੈ। ਪਰ ਮੈਂ ਗੱਲ ਉਸ ਜ਼ਮਾਨੇ ਦੀ ਕਰਨੀ ਚਾਹੁੰਦਾ, ਤੁਹਾਨੂੰ ਉਸ ਜ਼ਮਾਨੇ 'ਚ ਲੈ ਜਾਣਾ ਚਾਹੁੰਦਾ। ਪਿੱਛੇ ਪਿਛਲ ਝਾਤ ਮਾਰਨੀ ਜ਼ਰੂਰੀ ਹੁੰਦੀ ਹੈ। ਜਦੋਂ ਅੱਗੇ ਵਧੀਏ ਨਾ ਤੇ ਪਿਛਾਂਹ ਵੀ ਝਾਕਣਾ ਚਾਹੀਦਾ ਕਿ ਪਿੱਛੇ ਕੀ ਕੁਝ ਹੋਇਆ, ਉਸ ਤੋਂ ਬਹੁਤ ਕੁਝ ਮਿਲਦਾ ਹੈ ਅੱਗੇ ਵਧਣ ਲਈ। ਪਿਛਲੇ ਜ਼ਮਾਨੇ ਵਿੱਚ ਕਿਵੇਂ ਕੀਰਤਨ ਦਾ ਪ੍ਰਚਾਰ ਤੇ ਪ੍ਰਸਾਰ ਹੋਇਆ ਤੇ ਕਿਹਨਾਂ ਕਿਹਨਾਂ ਮਹਾਰਥੀਆਂ ਨੇ ਕੀਤਾ। ਉਹੋ ਜਿਹੀ ਕਮਾਈ ਵਾਲੇ ਪੁਰਸ਼ ਹੁਣ ਘੱਟ ਹੀ ਨੇ, ਉਹੋ ਜਿਹੇ ਮਹਾਨ ਕੀਰਤਨੀਏ ਹੁਣ ਘੱਟ ਹੀ ਨੇ, ਹੈਨ ਵਿਰਲੇ ਨਾਹੀ ਘਣੇ। ਮੀਡੀਆ ਦਾ ਰੋਲ, ਹੁਣ ਮੀਡੀਆ ਇਸ ਵੇਲੇ ਬਹੁਤ ਪਾਪੂਲਰ ਹੈ, ਮੀਡੀਆ ਦਾ ਯੁੱਗ ਹੈ। ਕਹਿੰਦੇ ਨੇ ਨਾ, ਸੋਸ਼ਲ ਮੀਡੀਆ ਨੇ ਤਾਂ ਦੁਨੀਆ ਨੂੰ ਇੱਕ ਗਲੋਬਲ ਵਿਲੇਜ ਬਣਾ ਕੇ ਰੱਖ ਦਿੱਤਾ ਹੈ। ਦੁਨੀਆ ਇੱਕ ਪਿੰਡ ਦੀ ਨਿਆਈਂ ਹੋ ਗਈ ਹੈ। ਜਿਵੇਂ ਪਿੰਡ 'ਚ ਇਸ ਬੰਨੇ ਦਾ ਪਤਾ ਉਧਰਲੇ ਬੰਨੇ ਹੁੰਦਾ ਹੈ ਤੇ ਹਰ ਖਬਰ ਹੁੰਦੀ ਹੈ, ਇਸ ਤਰ੍ਹਾਂ ਦੁਨੀਆ ਹੁਣ ਲਾਗੇ ਆ ਗਈ ਹੈ ਇੱਕ ਦੂਜੇ ਦੇ। ਇਹ ਸਾਰਾ ਮੀਡੀਆ ਦੀ ਬਦੌਲਤ ਹੈ। ਤੇ ਜਦੋਂ ਮੀਡੀਆ ਨਹੀਂ ਸੀ ਇੰਨਾ ਪਾਵਰਫੁੱਲ ਜਾਂ ਪ੍ਰਚਲਿਤ, ਉਦੋਂ ਕੀਰਤਨ ਦਾ ਪ੍ਰਚਾਰ ਤੇ ਪ੍ਰਸਾਰ ਕਿਵੇਂ ਹੋਇਆ? ਸਭ ਤੋਂ ਪਹਿਲਾਂ ਕੀਰਤਨ ਦੇ ਤੇ ਸੰਗੀਤ ਦੇ ਤੇ ਕਲਾਵਾਂ ਦੇ ਪ੍ਰਚਾਰ ਪ੍ਰਸਾਰ ਲਈ ਅੱਗੇ ਆਈਆਂ ਗ੍ਰਾਮੋਫੋਨ ਕੰਪਨੀਆਂ। ਪਹਿਲੇ ਨੰਬਰ 'ਤੇ ਮੈਂ ਰੱਖਦਾ ਗ੍ਰਾਮੋਫੋਨ ਕੰਪਨੀਆਂ ਨੂੰ। ਤੇ ਜਿਹੜੀ ਪਹਿਲੀ ਗ੍ਰਾਮੋਫੋਨ ਕੰਪਨੀ ਸੀ ਭਾਰਤ ਵਿੱਚ ਸਭ ਤੋਂ ਪੁਰਾਣੀ, ਜਿਹੜੀ ਲਾਖ ਦੇ ਤਵੇ ਕਾਲੇ, ਉਹ ਮੈਂ ਦੇਖੇ ਨੇ ਬਚਪਨ 'ਚ। ਉਹ ਜਦੋਂ ਬਰਾਤੇ ਵਗੈਰਾ ਜਾਂਦੇ ਸਨ ਤੇ ਉਹ ਤਵਿਆਂ ਵਾਲੇ ਭਾਈ ਨੂੰ ਨਾਲ ਲਿਜਾਂਦੇ ਹੁੰਦੇ ਸੀ ਵੀ ਤਵੇ ਲਾ ਦੇ। ਉਹ ਇੱਕ ਸੂਈ ਹੁੰਦੀ ਸੀ, ਚਾਬੀ ਦੇ ਕੇ ਉਹਨੂੰ ਤਵੇ ਦੇ ਉੱਤੇ ਲਾ ਦਿੰਦੇ ਸਨ ਤੇ ਤਵਾ ਘੁੰਮਦਾ ਸੀ ਤੇ ਉੱਤੇ ਇੱਕ ਡੌਗ ਦੀ ਤਸਵੀਰ ਬਣੀ ਹੋਈ ਹੁੰਦੀ ਸੀ, ਕੁੱਤੇ ਦੀ ਤਸਵੀਰ। ਤੇ ਉਹ HMV company ਜਿਹੜੀ his master voice, ਉਹਦਾ ਲੋਗੋ ਸੀ। ਉਸ ਤੋਂ ਪਹਿਲਾਂ ਵੀ ਜਿਹੜੀ ਕੰਪਨੀ ਸੀ ਸਭ ਤੋਂ ਪੁਰਾਣੀ, ਉਹ ਹੈ ਕੋਲੰਬੀਆ ਕੰਪਨੀ। ਉਹ ਇਹਨਾਂ ਦਾ ਆਪਸ ਵਿੱਚ ਹੀ ਤਾਲਮੇਲ ਸੀਗਾ। ਸਭ ਤੋਂ ਪੁਰਾਤਨ ਕੰਪਨੀ ਹੈ ਕੋਲੰਬੀਆ ਕੰਪਨੀ, ਫਿਰ ਹੈ HMV company, ਉਸ ਤੋਂ ਬਾਅਦ ਫਿਰ ਹੋਰ ਬਹੁਤ ਸਾਰੀਆਂ ਕੰਪਨੀਆਂ ਇਸ ਖੇਤਰ ਵਿੱਚ ਨਿਤਰੀਆਂ। ਪਰ ਜੋ ਇਹਨਾਂ ਦੋਹਾਂ ਕੰਪਨੀਆਂ ਨੇ ਮਹਾਨ ਕਾਰਜ ਕੀਤੇ ਸੰਗੀਤ ਦੀ ਸਾਂਭ ਸੰਭਾਲ ਲਈ, ਰਿਕਾਰਡਿੰਗਸ ਲਈ, ਗੁਰਮੁਖ ਸਿੰਘ ਲਾਲੀ ਨੇ, ਇੱਕ ਸਾਡੇ ਮਿੱਤਰ ਮਾਲਵੇ 'ਚ ਰਹਿੰਦੇ ਆ, ਪਿੰਡ ਨਾਈ ਵਾਲਾ ਉਹਨਾਂ ਦਾ, ਉਹਨਾਂ ਕੋਲ ਕੋਈ ਹਜ਼ਾਰਾਂ ਦੇ ਹਿਸਾਬ ਨਾਲ ਦੁਰਲੱਭ ਤਵੇ ਨੇ ਇਹਨਾਂ ਕੰਪਨੀਆਂ ਦੇ। ਤੇ ਉਹ ਮੈਨੂੰ ਦੱਸਦੇ ਸਨ ਕਿ ਸਭ ਤੋਂ ਪਹਿਲੀ ਜਿਹੜੀ ਆਸਾ ਦੀ ਵਾਰ ਕੋਲੰਬੀਆ ਕੰਪਨੀ ਨੇ ਰਿਕਾਰਡ ਕੀਤੀ, ਸਭ ਤੋਂ ਪਹਿਲੀ ਜਿਹਨੂੰ ਆਸਾ ਦੀ ਵਾਰ ਪੂਰੀ ਨਹੀਂ ਉਹ ਰਿਕਾਰਡ ਹੋ ਸਕੀ ਕਿਸੇ ਵਜ੍ਹਾ ਨਾਲ, ਉਹ ਮਹੰਤ ਗੁਲਾਬ ਦਾਸ ਜੀ, ਮਹੰਤ ਗੁਲਾਬ ਸਿੰਘ ਜੀ, ਪਹਿਲਾਂ ਦਾਸ ਸਨ, ਫਿਰ ਅੰਮ੍ਰਿਤ ਛਕ ਕੇ ਮਹੰਤ ਗੁਲਾਬ ਸਿੰਘ ਬਣ ਗਏ। ਤੇ ਮਹੰਤ ਗੁਲਾਬ ਸਿੰਘ ਜੀ ਨੇ ਪਹਿਲੀ ਆਸਾ ਦੀ ਵਾਰ ਰਿਕਾਰਡ ਕਰਾਈ ਹੈ, ਇਨਕਨਕਲੂਸਿਵ ਹੈ, ਪੂਰੀ ਨਹੀਂ। ਉਸ ਤੋਂ ਬਾਅਦ HMV company ਨੇ ਜੋ ਸੰਪੂਰਨ ਆਸਾ ਦੀ ਵਾਰ ਪਹਿਲੀ ਰਿਕਾਰਡ ਕੀਤੀ, ਉਹ ਸੀ ਭਾਈ ਸੁੱਧ ਸਿੰਘ ਪ੍ਰਧਾਨ ਸਿੰਘ ਜੀ, ਜਿਹੜੇ ਨਨਕਾਣਾ ਸਾਹਿਬ ਦੇ ਹਜ਼ੂਰੀ ਰਾਗੀ ਸਨ। ਉਹਨਾਂ ਦੇ ਨਾਲ ਹਰਭਜਨ ਸਿੰਘ ਰਤਨ, ਜਿਹੜੇ ਰੇਡੀਓ ਦੇ ਡਾਇਰੈਕਟਰ ਵੀ ਰਹੇ, ਜਲੰਧਰ ਗੁਰਬਾਣੀ ਵਿਚਾਰ ਦੇ ਇੰਚਾਰਜ ਵੀ ਰਹੇ, ਬਹੁਤ ਵੱਡੇ ਗਵੱਈਏ ਵੀ ਸਨ, ਉਹ ਵੀ ਨਾਲ ਸਾਥ ਦਿੰਦੇ ਹੁੰਦੇ ਸਨ। ਤੇ ਉਸ ਸਮੇਂ ਜਿਹੜੀਆਂ ਹੋਰ ਰਿਕਾਰਡਿੰਗਸ ਹੋਈਆਂ ਆਸਾ ਦੀ ਵਾਰ ਦੀਆਂ, ਉਹਨਾਂ ਵਿੱਚ ਲਾਹੌਰ ਰੇਡੀਓ ਸਟੇਸ਼ਨ, ਜਿਹੜਾ ਅਣਵੰਡੇ ਭਾਰਤ ਦਾ ਇੱਕ ਬਹੁਤ ਵੱਡਾ ਤੇ ਮਾਇਆਨਾਜ਼ ਰੇਡੀਓ ਸਟੇਸ਼ਨ ਸੀ, ਆਲ india ਰੇਡੀਓ, ਲਾਹੌਰ, punjab ਦੀ ਰਾਜਧਾਨੀ, ਬੜੇ ਬੜੇ ਨਾਮਵਰ ਕਲਾਕਾਰ ਉੱਥੋਂ ਗਾਉਂਦੇ ਸਨ। ਉੱਥੇ ਜਿਹੜਾ ਸ਼ੋਬਾ ਮੌਸੀਕੀ ਸੀ, ਡਿਪਾਰਟਮੈਂਟ ਆਫ ਮਿਊਜ਼ਿਕ ਸੀ, ਫੋਕ ਮਿਊਜ਼ਿਕ, ਕਲਾਸੀਕਲ ਮਿਊਜ਼ਿਕ ਅਤੇ ਹੋਰ ਕਲਾਵਾਂ ਜਿਹੜੀਆਂ ਸੰਗੀਤ ਨਾਲ ਸੰਬੰਧਿਤ ਨੇ, ਉਹਨਾਂ ਦਾ ਪ੍ਰਚਾਰ ਪ੍ਰਸਾਰ ਕਰਨ ਲਈ, ਰਿਕਾਰਡਿੰਗਸ ਕਰਨ ਲਈ, ਉਹਦੇ ਵਿੱਚ ਮੁਖੀ ਤਾਂ ਸਨ ਉਹਦੇ ਇੱਕ ਮੁਸਲਮਾਨ ਵੀਰ, ਪਰ ਉਹਦੇ ਵਿੱਚ ਦੂਜੇ ਨੰਬਰ ਦੀ ਜਿਹੜੀ ਪੋਜੀਸ਼ਨ ਸੀ ਉਹ ਭਾਈ ਬੁੱਧ ਸਿੰਘ ਤਾਨ ਦੀ ਸੀ। ਭਾਈ ਬੁੱਧ ਸਿੰਘ ਤਾਨ ਬਹੁਤ ਪ੍ਰਬੁੱਧ ਗਵੱਈਏ ਸਨ। ਤਾਨ ਤੋਂ ਹੀ ਹਿਸਾਬ ਲਾ ਲਓ ਕਿ ਜਿਨ੍ਹਾਂ ਦਾ ਤਖੱਲੁਸ ਤਾਨ ਹੈ, ਉਹਨਾਂ ਦੇ ਗਲੇ 'ਚ ਕਿੰਨਾ ਰਸ ਹੋਵੇਗਾ। ਉਹ ਪਿੱਛੋਂ ਜਾ ਕੇ ਫਿਰ ਨਨਕਾਣਾ ਸਾਹਿਬ ਜਨਮ ਸਥਾਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ, ਉੱਥੇ ਵੀ ਕੀਰਤਨ ਕਰਦੇ ਰਹੇ। ਰਬਾਬੀ ਨਹੀਂ ਸਨ, ਕੋਈ ਲੋਕਾਂ ਉਹਨਾਂ ਨੂੰ ਰਬਾਬੀਆਂ ਨਾਲ ਮਨਸੂਬ ਕਰਦੇ ਨੇ, ਰਬਾਬੀ ਨਹੀਂ ਸਨ, ਰਬਾਬੀ ਹੋਏ ਨੇ ਭਾਈ ਮਿਹਰ ਸਿੰਘ ਤਾਨ। ਉਹਨਾਂ ਦੇ ਪੁੱਤਰ ਅੱਜ ਕੱਲ੍ਹ ਭਾਈ ਅਮਰਜੀਤ ਸਿੰਘ ਤਾਨ ਕੀਰਤਨ ਕਰਦੇ ਨੇ, ਅੱਜ ਕੱਲ੍ਹ ਵਿਦੇਸ਼ 'ਚ ਨੇ। ਉਹਨਾਂ ਦੀ ਬਹੁਤ ਵੱਡੀ ਦੇਣ ਹੈ, ਇੱਕ ਪੂਰਾ ਘਰਾਣਾ ਹੈ। ਪਰ ਭਾਈ ਬੁੱਧ ਸਿੰਘ ਤਾਨ ਦੀ ਜਿਹੜੀ ਪੋਜੀਸ਼ਨ ਸੀ ਉਹ ਨੰਬਰ 2 ਦੀ ਸੀ ਲਾਹੌਰ ਰੇਡੀਓ ਸਟੇਸ਼ਨ 'ਤੇ, department of classical and semi classical and folk music ਦੇ ਡਿਪਾਰਟਮੈਂਟ ਵਿੱਚ। ਉਹਨਾਂ ਦੀ ਵੀ ਗਾਈ ਆਸਾ ਦੀ ਵਾਰ ਮਿਲਦੀ ਹੈ, ਕੁਝ ਸ਼ਬਦ ਮਿਲਦੇ ਨੇ। ਇਸ ਤਰ੍ਹਾਂ ਉਹਨਾਂ ਨੇ ਲੱਭ ਲੱਭ ਕੇ ਜਿਹੜੇ ਬਹੁਤ ਉੱਚ ਕੋਟੀ ਦੇ ਰਾਗੀ ਸਨ, ਭਾਈ ਮੋਹਨ ਸਿੰਘ ਜੀ ਬੰਬੇ, ਉਹਨਾਂ ਦਾ ਇੱਕ ਸ਼ਬਦ ਰਿਕਾਰਡ ਕੀਤਾ, ਗ੍ਰਾਮੋਫੋਨ ਕੰਪਨੀਆਂ ਨੇ ਕੀਤਾ ਹੈ, ਇਹ ਲਾਹੌਰ ਰੇਡੀਓ ਨੇ ਨਹੀਂ ਕੀਤਾ। ਇਹ ਬਹੁਤ ਪੁਰਾਣਾ, ਵੰਡ ਤੋਂ ਪਹਿਲਾਂ ਇਹ ਸ਼ਬਦ ਰਿਕਾਰਡ ਹੋਇਆ ਸੀ। ਉਸ ਦਿਨ ਦੋ ਸ਼ਬਦ ਰਿਕਾਰਡ ਹੋਏ ਸੀ, ਇੱਕ ਆਸ਼ਾ ਭੋਂਸਲੇ ਜਿਹੜੇ ਮਹਾਨ ਗਾਇਕਾ ਨੇ ਭਾਰਤ ਦੇ, ਲਤਾ ਮੰਗੇਸ਼ਕਰ ਜੀ ਜਿਹੜੀ ਸਰਸਵਤੀ ਦੇਵੀ ਕਹੀ ਜਾਂਦੀ ਹੈ ਸੰਗੀਤ ਦੀ, ਉਹਦੀ ਪ੍ਰਤੀਮੂਰਤੀ ਉਹਨਾਂ ਨੂੰ ਮੰਨਦੇ ਨੇ। ਵਾਕਈ ਉਹਨਾਂ ਦਾ ਕੋਈ ਸਾਨੀ ਨਹੀਂ ਸੀ। ਉਹਨਾਂ ਦੀ ਭੈਣ ਉਹ ਵੀ ਉਹਨਾਂ ਜਿੰਨਾ ਹੀ ਮਿੱਠਾ ਗਾਉਂਦੀ ਹੈ। ਇੱਕ ਤੀਸਰੀ ਭੈਣ ਹੈ ਊਸ਼ਾ ਮੰਗੇਸ਼ਕਰ, ਉਹ ਵੀ ਗਾਉਂਦੀ ਹੈ। ਅਤੇ ਉਹਨੇ ਸ਼ਬਦ ਆਸ਼ਾ ਜੀ ਨੇ ਰਿਕਾਰਡ ਕਰਵਾਇਆ ਸੀ ਉਸੇ ਸੰਨ ਵਿੱਚ, HMV company ਨੇ ਕੀਤਾ ਸੀ, ਥਿਰ ਕਰ ਬੈਸੋ ਹਰਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਅਤੇ ਉਸੇ ਹੀ ਦਿਨ ਕਹਿੰਦੇ ਭਾਈ ਮੋਹਨ ਸਿੰਘ ਬੰਬੇ ਨੇ, ਜਿਹੜੇ ਵਾਇਲਨ ਵੀ ਆਪ ਵਜਾਉਂਦੇ ਹੁੰਦੇ ਸਨ, ਉਹਨਾਂ ਨੇ ਵਾਇਲਨ ਵਜਾ ਕੇ ਅਤੇ ਨਾਲ ਹੋਰ ਸਾਜ਼ ਵੀ ਸਨ, ਆਰਕੈਸਟਰਾ ਸੀ ਰੇਡੀਓ ਦਾ ਲਿਆਂਦਾ, ਅਤੇ ਸ਼ਬਦ ਉਹਨਾਂ ਨੇ ਐਸੀ ਪ੍ਰੀਤ ਗੋਬਿੰਦ ਸਿੰਘ ਲਾਗੀ, ਮੇਲ ਲਏ ਪੂਰਨ ਵਡਭਾਗੀ, ਇਹ ਰਿਕਾਰਡ ਕਰਵਾਇਆ।
ਇਹ ਸ਼ਬਦ ਹੁਣ ਵੀ ਤੁਸੀਂ ਸੁਣ ਸਕਦੇ ਹੋ YouTube ਦੇ ਉੱਤੇ ਤੇ ਬਹੁਤ ਅੱਛੇ ਢੰਗ ਨਾਲ ਗਾਏ ਗਏ ਨੇ ਸ਼ਬਦ। ਫਿਰ ਭਾਈ ਸਮੁੰਦ ਸਿੰਘ ਜੀ, ਇਸ ਸਦੀ ਦੇ ਮਹਾਨ ਰਾਗੀ। ਉਦੋਂ ਇਹਨਾਂ ਨੂੰ ਕਾਕਾ ਸਮੁੰਦ ਸਿੰਘ ਜੀ ਕਹਿੰਦੇ ਸਨ, ਕਿਉਂਕਿ ਉਮਰ ਹਾਲੇ ਛੋਟੀ ਸੀ, ਹਾਲੇ ਜਵਾਨੀ ਵਿੱਚ ਕਦਮ, ਜਵਾਨੀ ਦੀ ਦਹਿਲੀਜ਼ 'ਤੇ ਕਦਮ ਰੱਖ ਰਹੇ ਸਨ। ਬਾਅਦ ਵਿੱਚ ਉਹ ਸ਼੍ਰੀ ਨਨਕਾਣਾ ਸਾਹਿਬ ਦੇ ਹਜ਼ੂਰੀ ਰਾਗੀ ਰਹੇ ਵੰਡ ਤੱਕ। ਉਹ ਵੀ ਲਾਹੌਰ ਰੇਡੀਓ ਤੋਂ ਗਾਇਆ ਕਰਦੇ ਸਨ, ਉੱਥੋਂ ਅਪਰੂਵਡ ਸਨ। ਤੇ ਭਾਈ ਲਾਲ ਜੀ ਦੂਜੇ ਜਿਹੜੇ ਸਨ, ਭਾਈ ਲਾਲ ਜੀ ਪਹਿਲੇ ਵੀ ਗਾਉਂਦੇ ਰਹੇ, ਭਾਈ ਲਾਲ ਜੀ ਦੂਜੇ, ਭਾਈ ਛੈਲਾ ਜੀ, ਭਾਈ ਦੇਸਾ ਜੀ ਰਬਾਬੀ ਜਿਹੜੇ ਹਰਿਮੰਦਰ ਸਾਹਿਬ ਦੇ ਹਜ਼ੂਰੀ ਕੀਰਤਨੀਏ ਸਨ, ਜਿਨ੍ਹਾਂ ਨੇ ਫਿਲਮਾਂ 'ਚ ਵੀ ਕੰਮ ਕੀਤਾ, ਕੁਝ ਫਿਲਮਾਂ ਵਿੱਚ ਬਤੌਰ ਹੀਰੋ। ਦਰਬਾਰ ਸਾਹਿਬ ਦੇ ਦੋ ਰਾਗੀਆਂ ਨੇ ਰਬਾਬੀ ਜਿਹੜੇ ਸਨ, ਭਾਈ ਮਰਦਾਨੇ ਦੀ ਅੰਸ਼ ਬੰਸ਼, ਭਾਈ ਛੈਲਾ ਤੇ ਭਾਈ ਦੇਸਾ, ਉਹਨਾਂ ਦੇ ਸ਼ਬਦ ਵੀ ਰਿਕਾਰਡ ਕੀਤੇ। ਫਿਰ ਮੈਂ ਉਹਨਾਂ ਕੰਪਨੀਆਂ 'ਤੇ ਆਵਾਂ। ਉਹਨਾਂ ਕੰਪਨੀਆਂ ਨੇ, ਦੋਹਾਂ ਕੰਪਨੀਆਂ ਨੇ, HMV ਨੇ ਵੀ ਤੇ ਕੋਲੰਬੀਆ ਕੰਪਨੀ ਨੇ ਵੀ, ਇੱਕ ਰਾਗੀ ਸਨ ਬੜੇ ਉੱਚ ਕੋਟੀ ਦੇ ਸ਼੍ਰੀ ਦਰਬਾਰ ਸਾਹਿਬ ਤਰਨਤਾਰਨ ਦੇ ਭਾਈ ਪੂਰਨ ਸਿੰਘ, ਉਹਨਾਂ ਦੀ ਆਵਾਜ਼ ਵਿੱਚ, ਆਪਣੇ ਜਥੇ ਦੀ ਆਵਾਜ਼ ਵਿੱਚ ਵੀ, ਤੇ ਤੁਸੀਂ ਹੈਰਾਨ ਹੋਵੋਗੇ ਸੁਣ ਕੇ ਕਿ ਭਾਰਤ ਦੀ ਮਹਾਨ ਪੰਜਾਬੀ ਗਾਇਕਾ ਜਿਨ੍ਹਾਂ ਨੇ ਬਹੁਤ ਬੁਲੰਦ ਆਵਾਜ਼ ਵਿੱਚ ਏਡਾ ਸ਼ਾਨਦਾਰ ਗਾਇਆ, ਮੈਂ ਕਹਿੰਦਾ ਜਦੋਂ ਬੰਦਾ ਸੁਣਦਾ ਤੇ ਨਿਹਾਲ ਹੋ ਜਾਂਦਾ, ਆਨੰਦ ਕਿਸੇ ਹੋਰ ਹੀ ਦੁਨੀਆ 'ਚ ਪਹੁੰਚ ਜਾਂਦਾ। ਸ਼ਮਸ਼ਾਦ ਬੇਗਮ, ਸ਼ਮਸ਼ਾਦ ਬੇਗਮ ਨੇ ਜਿੱਥੇ ਫੋਕ ਗਾਇਆ ਤੇ ਬਹੁਤ ਵਧੀਆ ਗਾਇਆ, ਉੱਚੀ ਆਵਾਜ਼ ਵਿੱਚ ਗਾਇਆ, ਤੇ ਰਫੀ ਸਾਹਿਬ ਨਾਲ ਉਹਨਾਂ ਦੇ ਬਹੁਤ ਡਿਊਟ ਮਿਲਦੇ ਨੇ ਦੋ ਗਾਣੇ। ਉੱਥੇ ਉਹਨਾਂ ਨੇ ਭਾਈ ਸਾਹਿਬ ਭਾਈ ਪੂਰਨ ਸਿੰਘ ਨਾਲ ਮਿਲ ਕੇ ਕੁਝ ਸ਼ਬਦ ਵੀ ਰਿਕਾਰਡ ਕਰਵਾਏ ਨੇ। ਕੁਝ ਤਾਂ ਉਹਨਾਂ ਦੀ ਗਿਣਤੀ 5-7 ਦੱਸਦੇ ਨੇ, ਪਰ ਮੈਂ ਇੱਕ ਸ਼ਬਦ ਸੁਣਿਆ ਹੈ, ਬੜਾ ਆਨੰਦਮਈ ਤਰੀਕੇ ਨਾਲ ਗਾਇਆ ਗਿਆ। ਇਹ ਦੁਰਲੱਭ ਜਿਹੜੀਆਂ ਰਿਕਾਰਡਿੰਗਸ ਨੇ ਇਹਨਾਂ ਕੰਪਨੀਜ਼ ਨੇ ਕੀਤੀਆਂ, ਇਹਨਾਂ ਦੀ ਦੇਣ ਨੂੰ ਕਦੇ ਵੀ ਵਿਸਾਰਿਆ ਨਹੀਂ ਜਾ ਸਕਦਾ। ਫਿਰ ਇਹਨਾਂ ਕੰਪਨੀਆਂ ਤੋਂ ਬਾਅਦ ਆਉਂਦਾ ਜੀ ਕੈਸਟ ਕਲਚਰ। ਫਿਰ ਆਹ ਜਿਹੜੀਆਂ ਟੇਪਾਂ ਨੇ, ਟੇਪ ਰਿਕਾਰਡਰਸ ਆ ਗਏ ਨਾ, ਜਿਹੜੇ ਦੁਬਈ ਵਗੈਰਾ ਲੋਕ ਜਾਣ ਲੱਗੇ, ਪੰਜਾਬ ਤੋਂ ਪ੍ਰਵਾਸ ਸ਼ੁਰੂ ਹੋਇਆ ਤੇ ਉੱਧਰੋਂ ਫਿਰ ਟੇਪ ਰਿਕਾਰਡਰਸ ਆਉਣ ਲੱਗ ਪਏ। ਸਾਡੇ ਪਿੰਡ 'ਚ ਇੱਕੋ ਹੀ ਟੇਪ ਰਿਕਾਰਡਰ ਹੁੰਦਾ ਸੀ। ਉਹ ਇੱਕ ਸੱਜਣ ਹੁੰਦੇ ਸਨ ਸਾਡੇ ਭਾਜੀ, ਉਹ ਆਏ ਤੇ ਉਹ ਲੈ ਕੇ ਆਏ ਤੇ ਉਹਨਾਂ ਨੇ ਕੋਈ ਸ਼ਬਦ ਰਿਕਾਰਡ ਕੀਤੇ ਤੇ ਗੁਰਦੁਆਰਾ ਸਾਹਿਬ ਰੋਜ਼ ਮੈਂ ਜਾ ਕੇ ਸਪੀਕਰ 'ਤੇ ਲੋਕਾਂ ਨੂੰ ਸੁਣਾਉਣੇ। ਉਹ ਲਾ ਦੇਣਾ ਤੇ ਮਾਈਕ ਅੱਗੇ ਰੱਖ ਦੇਣਾ ਤੇ ਲੋਕਾਂ ਨੇ ਸੁਣਨੇ, ਕੁਰਸੀਆਂ ਡਾਹ ਡਾਹ ਕੇ ਬਾਹਰ ਮੰਜੇ ਡਾਹ ਡਾਹ ਕੇ ਸੁਣਨੇ। ਉਹ ਵੀ ਵੇਲਾ ਸੀ, ਇੱਕੋ ਹੀ ਟੇਪ ਰਿਕਾਰਡਰ ਸੀਗਾ। ਉਸ ਤੋਂ ਬਾਅਦ ਤਾਂ ਉਦੋਂ ਫਿਰ ਟੇਪਾਂ ਚੱਲਦੀਆਂ ਸਨ। ਉਹ ਫਿਰ ਜੋ ਸੇਵਾ ਟੀ ਸੀਰੀਜ਼ ਕੰਪਨੀ ਦੇ ਗੁਲਸ਼ਨ ਕੁਮਾਰ ਨੇ ਕੀਤੀ ਹੈ। ਸਿੱਖਾਂ ਨੂੰ ਔਰ ਕੀਰਤਨ ਦੇ ਕਦਰਦਾਨਾਂ ਨੂੰ, ਕੀਰਤਨ ਦੇ ਪ੍ਰੇਮੀਆਂ ਨੂੰ ਹਮੇਸ਼ਾ ਉਹਨਾਂ ਨੂੰ ਚੇਤੇ ਰੱਖਣਾ ਚਾਹੀਦਾ। ਸਤਿਗੁਰੂ ਦੇ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੇ ਉਹਨਾਂ ਦੀ ਆਤਮਾ ਨੂੰ। ਕੁਝ ਸਾਲ ਪਹਿਲਾਂ ਉਹ ਇਸ ਫਾਨੀ ਸੰਸਾਰ ਤੋਂ ਕੂਚ ਕਰ ਗਏ। ਉਹਨਾਂ ਦੇ ਬੇਟੇ ਜਿਹੜੇ ਨੇ ਉਹ ਹੁਣ ਇਸ ਸੇਵਾ ਨੂੰ ਨਿਭਾ ਰਹੇ ਨੇ। ਉਹਨਾਂ ਨੇ ਬਹੁਤ ਸਾਰੇ ਰਾਗੀਆਂ ਨੂੰ ਰਿਕਾਰਡ ਕੀਤਾ ਔਰ ਬਹੁਤ ਸਾਰੇ ਗੈਰ ਰਾਗੀ ਜਿਹੜੇ ਨੇ, ਜਿਵੇਂ ਰਾਧਾ ਪੌੜਵਾਲ, ਜਿਵੇਂ ਆਪਣੇ ਵਾਡੇਕਰ, ਸੁਰੇਸ਼ ਵਾਡੇਕਰ, ਜਿਵੇਂ ਆਪਣੇ ਹੋਰ ਜਿਹੜੇ ਗਾਇਕ ਨੇ ਮੁਹੰਮਦ ਰਫੀ ਸਾਹਿਬ ਤੋਂ ਅਤੇ ਹੋਰਨਾਂ ਤੋਂ ਇਹ ਸ਼ਬਦ ਉਹਨਾਂ ਨੇ ਗਵਾਏ। ਹੋਰ ਵੀ ਜਿਹੜੀਆਂ ਸੁਨਿਧੀ ਚੌਹਾਨ ਤੋਂ ਅਤੇ ਇਸ ਤਰ੍ਹਾਂ ਅਲਕਾ ਯਾਗਨਿਕ ਤੋਂ, ਇਹ ਜਿਹੜੇ ਕਵਿਤਾ ਕ੍ਰਿਸ਼ਨਾ ਮੂਰਤੀ ਤੋਂ, ਦਿਲਰਾਜ ਕੌਰ ਤੋਂ ਇਹ ਸ਼ਬਦ ਉਹਨਾਂ ਨੇ ਗਵਾਏ। ਇਹ ਬੜੀ ਵੱਡੀ ਦੇਣ ਆ ਉਹਨਾਂ ਦੀ। ਸਿੰਘ ਬੰਧੂਆਂ ਨੇ ਯਤਨ ਕਰਕੇ ਆਸ਼ਾ ਜੀ ਦੀ ਭੈਣ, ਸਵਰਾਂ ਦੀ ਰਾਣੀ, ਕਾਬਲੇ ਇਹਤਰਾਮ ਲਤਾ ਮੰਗੇਸ਼ਕਰ ਜੀ ਨੂੰ ਬੇਨਤੀ ਕੀਤੀ ਅਤੇ ਉਹਨਾਂ ਨੇ ਬੜੀ ਪ੍ਰਸੰਨਤਾ ਦੇ ਨਾਲ ਸ਼ਬਦ ਰਿਕਾਰਡ ਕਰਵਾਏ, ਇੱਕ ਪੂਰਾ ਸੈੱਟ ਉਹਨਾਂ ਦੇ ਕਹਿਣ ਦੇ ਉੱਤੇ। ਉਹਦਾ ਸੰਗੀਤ ਸਿੰਘ ਬੰਧੂਆਂ ਤੇਜਪਾਲ ਸਿੰਘ, ਸੁਰਿੰਦਰ ਸਿੰਘ ਨੇ ਖੁਦ ਦਿੱਤਾ। ਇਹ ਜਿਹੜੀਆਂ HMV 'ਤੇ ਗੱਲ ਫਿਰ ਉੱਥੇ ਚਲੇ ਜਾਂਦੀ ਹੈ ਕਿਉਂਕਿ ਦੇਣ ਬਹੁਤ ਵੱਡੀ ਹੈ। ਉਹਨਾਂ ਨੇ ਇੱਕ ਬਹੁਤ ਮਹਾਨ ਰਾਗੀ ਹੋਏ ਨੇ ਸਿੱਖਾਂ ਵਿੱਚ ਭਾਈ ਸੰਤਾ ਸਿੰਘ ਜੀ। ਉਹ ਬਹੁਤੀ ਲੰਮੀ ਉਮਰ ਨਹੀਂ ਜੀਏ, ਪਰ ਜਿੰਨਾ ਜੀਏ ਉਹ ਜੁਗਾਂ ਜਿੰਨਾ ਕੰਮ ਕਰ ਗਏ। ਐਸੀ ਕੋਇਲ ਵਰਗੀ ਮਿੱਠੀ ਆਵਾਜ਼ ਸੀ ਜਿਨ੍ਹਾਂ ਨੂੰ ਸੁਣ ਕੇ ਲਤਾ ਮੰਗੇਸ਼ਕਰ ਨੇ ਵੀ ਉਹਨਾਂ ਦੀ ਕਦਮਬੋਸੀ ਕਰਨੀ ਚਾਹੀ, ਯਾਨੀ ਨੀਵੇਂ ਹੋ ਕੇ ਆਦਰ ਦੇਣਾ ਚਾਹਿਆ, ਪਰ ਉਹਨਾਂ ਨੇ ਉਹਨਾਂ ਦੇ ਹੱਥ ਫੜ ਲਏ ਅਤੇ ਕਿਹਾ, ਨਹੀਂ, ਤੁਸੀਂ ਬਹੁਤ ਪੂਜਣਯੋਗ ਹੋ। ਭਾਈ ਸੰਤਾ ਸਿੰਘ ਜੀ ਦੇ ਸ਼ਬਦ ਬਹੁਤ ਮਧੁਰ ਕੰਠ ਸੀ। ਭਾਈ ਸੰਤਾ ਸਿੰਘ ਜੀ, ਭਾਈ ਸ਼ਮਸ਼ੇਰ ਸਿੰਘ ਜੀ ਦੋਨੇ ਭਰਾ ਸਨ। ਉਹਨਾਂ ਦੀ ਇੱਕ ਲੈਗੇਸੀ ਹੈ, ਉਹਨਾਂ ਦਾ ਇੱਕ ਪਿਛੋਕੜ ਹੈ ਬਹੁਤ ਵੱਡਾ। ਅਤੇ ਭਿੰਨੀ ਰਹਿਣੜੀਏ ਚਮਕਣ ਤਾਰੇ ਅਤੇ ਸਾਜਣ ਦੇਸ਼ ਵਿਦੇਸ਼ੀਏ ਦੇ ਸੁਨੇਹੜੇ ਦੇਂਦੀ, ਹੱਥ ਨਾਲ ਲਾਈ ਕੁਸੰਬੜੇ ਜਾਂ ਜਾਸੀ ਢੋਲਾ, ਬੇਅੰਤ ਸ਼ਬਦ ਨੇ ਜਿਹੜੇ ਉਹਨਾਂ ਦੇ ਗਾਏ ਹੋਏ ਨੇ, ਲੋਕ ਅੱਜ ਵੀ ਸੁਣਦੇ ਨੇ। ਅਤੇ ਫਿਰ ਉਸ ਤੋਂ ਬਾਅਦ ਇਹ ਮੈਂ ਗੁਲਸ਼ਨ ਕੁਮਾਰ ਜੀ ਨੇ ਇਹ ਸੀ ਕੈਸਟ ਦਾ ਯੁੱਗ, ਕੈਸਟਸ ਦਾ। ਉਸ ਤੋਂ ਬਾਅਦ ਫਿਰ ਆਉਂਦਾ ਜੀ ਟੈਕਸਲਾ ਟੀਵੀ। ਟੈਕਸਲਾ ਟੀਵੀ ਦੇ ਮੁਖੀ ਸਨ sardar ਰਾਜਾ ਸਿੰਘ ਜੀ। ਉਦੋਂ ਮੈਂ delhi ਹੁੰਦਾ ਸੀ, ਰੇਡੀਓ 'ਤੇ ਖਬਰਾਂ ਪੜ੍ਹਦਾ, ਮੇਰੇ ਨਾਲ ਬੜਾ ਪਿਆਰ ਪੈ ਗਿਆ ਅਤੇ ਮੈਨੂੰ ਕਹਿੰਦੇ ਤੁਸੀਂ ਇੰਟਰੋ ਕਰਿਆ ਕਰੋ ਸ਼ਬਦਾਂ ਦੀ। ਉਹਨਾਂ ਨੇ ਆਪਣਾ ਸਟੂਡੀਓਜ਼ ਬਣਾਇਆ ਹੋਇਆ ਸੀ। ਟੈਕਸਲਾ ਟੀਵੀ ਉਦੋਂ ਪ੍ਰਸਿੱਧ ਸੀ, ਉਦੋਂ ਟੈਲੀਵਿਜ਼ਨ ਚੱਲ ਪਿਆ ਸੀ, ਕਾਲੇ ਚਿੱਟੇ ਟੀਵੀ ਹੁੰਦੇ ਸਨ ਅਤੇ ਟੈਕਸਲਾ ਟੀਵੀ ਵੀ ਕੁਝ ਮੋਹਰੀ ਟੀਵੀ ਸੈਟਸ ਵਿੱਚ ਹੁੰਦਾ ਸੀ ਜਿਹਨੂੰ ਲੋਕ ਖਰੀਦਦੇ ਸਨ।
ਤੇ ਉਹ ਟੀਵੀ ਬਣਾਉਂਦੇ ਸਨ, ਆਪਣਾ ਸਟੂਡੀਓਜ਼ ਬਣਾਇਆ ਸੀ। ਬਹਾਦਰ ਸਿੰਘ ਨਾਂ ਦੇ ਇੱਕ ਗੁਰਮੁਖ ਪਿਆਰੇ ਉੱਥੇ ਰਿਕਾਰਡਿੰਗ ਕਰਦੇ ਸਨ ਤੇ ਮੈਨੂੰ sardar ਬਲਵੰਤ ਸਿੰਘ ਰਾਮੂਵਾਲੀਆ ਨੇ ਨਾਲ ਜੋੜਿਆ, ਜਿਹੜੇ ਉਦੋਂ ਮੈਂਬਰ ਪਾਰਲੀਮੈਂਟ ਸਨ ਅਕਾਲੀ ਦਲ ਦੇ। ਤੇ ਮੈਂ ਬਹੁਤ ਸਾਰੀਆਂ ਰਿਕਾਰਡਿੰਗਸ ਕੀਤੀਆਂ, ਵਿਜ਼ਨ 'ਚ ਵੀ ਆ ਕੇ ਕੀਤੀਆਂ ਤੇ ਬਿਨਾਂ ਵਿਜ਼ਨ ਤੋਂ ਵੀ ਕੀਤੀਆਂ। ਇੰਟਰੋ ਯਾਨੀ ਉਦੋਂ ਬਾਅਦ ਉਹ ਸ਼ਬਦ ਲਾਉਂਦੇ ਸੀ, ਪਹਿਲਾਂ ਮੇਰੀ ਵਿਆਖਿਆ ਹੁੰਦੀ ਸੀ 5 ਕੁ ਮਿੰਟ ਦੀ। ਬੜਾ ਵੱਡਾ ਯੋਗਦਾਨ ਹੈ। ਇੱਕ ਸ਼ਬਦ ਤੁਸੀਂ ਸੁਣਿਆ ਹੋਊਗਾ, ਕੋਈ ਬੋਲੇ ਰਾਮ ਰਾਮ ਕੋਈ ਖੁਦਾਏ, ਕੋਈ ਸੇਵੇ ਗੁਸਈਆਂ ਕੋਈ ਅਲਾਏ। ਇਹ ਸ਼ਬਦ ਪੰਜਾਬ ਐਂਡ ਸਿੰਧ ਬੈਂਕ ਦੀ ਜਿਹੜੀ ਨਾਨ ਪ੍ਰੋਫੈਸ਼ਨਲ ਰਾਗੀ ਪਾਰਟੀ ਸੀ, ਰਾਗੀ ਜਥਾ ਸੀ, ਉਹਨਾਂ ਨੇ ਗਾਇਆ ਔਰ ਲੋਕ ਹੁਣ ਤੱਕ ਬੜੇ ਚਾਅ ਨਾਲ ਸੁਣਦੇ ਨੇ। ਉਹ ਵੀ ਉਹਨਾਂ ਨੇ ਰਿਕਾਰਡ ਕੀਤਾ, ਹੁਣ ਤੱਕ ਲੋਕ ਸੁਣਦੇ ਨੇ। ਇਸ ਤੋਂ ਬਾਅਦ ਆ ਗਿਆ ਜੀ All India Radio. All India Radio ਦੀ ਬਹੁਤ ਵੱਡੀ ਦੇਣ ਹੈ, ਏਡੀ ਵੱਡੀ ਦੇਣ ਜਿਹਦੇ 'ਤੇ ਮਾਣ ਕਰਨਾ ਬਣਦਾ ਹੈ। ਆਲ india ਰੇਡੀਓ ਨੇ ਜਦੋਂ ਜਲੰਧਰ ਰੇਡੀਓ ਸਟੇਸ਼ਨ ਬਣਿਆ ਵੰਡ ਤੋਂ ਬਾਅਦ, ਤੇ ਇਹਦੇ ਪਹਿਲੇ ਡਾਇਰੈਕਟਰ ਵੀ ਗੁਰੂ ਕਿਰਪਾ ਸਦਕਾ ਇੱਕ ਸਿੱਖ ਤੇ ਬਹੁਤ ਵੱਡੇ ਕੌਮਾਂਤਰੀ ਪੱਧਰ ਦੇ ਸਾਹਿਤਕਾਰ ਸਵਰਗਵਾਸੀ sardar ਕਰਤਾਰ ਸਿੰਘ ਦੁੱਗਲ ਬਣੇ। ਉਹ ਗੁਰਬਾਣੀ ਦੇ ਰਸੀਏ ਸਨ, ਉਹਨਾਂ ਨੇ ਬਹੁਤ ਪ੍ਰਚਾਰ ਤੇ ਪ੍ਰਸਾਰ ਗੁਰਬਾਣੀ ਦਾ ਕੀਤਾ। ਫਿਰ sardar ਤਰਲੋਕ ਸਿੰਘ ਆਨੰਦ ਬਣੇ ਡਾਇਰੈਕਟਰ, ਉਹਨਾਂ ਨੇ ਵੀ ਗੁਰਬਾਣੀ ਕੀਰਤਨ ਨੂੰ ਉਤਸ਼ਾਹਿਤ ਕੀਤਾ। ਉਦੋਂ ਫਿਰ ਇਹ ਪ੍ਰਚਲਨ ਸ਼ੁਰੂ ਹੋਇਆ ਕਿ ਆਸਾ ਦੀ ਵਾਰ ਰਿਕਾਰਡ ਕਰਕੇ ਚਾਰ ਰਾਗੀ ਜਥਿਆਂ ਦੀ ਆਵਾਜ਼ ਵਿੱਚ ਰਿਕਾਰਡ ਕੀਤੀ ਗਈ। ਆਸਾ ਦੀ ਵਾਰ 15-15 ਮਿੰਟ ਲੱਗਦੀ ਹੁੰਦੀ ਸੀ। ਪ੍ਰੋਫੈਸਰ ਹਰਚੰਦ ਸਿੰਘ ਜੀ ਮਹਾਨ ਰਾਗੀ, ਮਹਾਨ ਰਾਗੀ ਚਾਰੇ ਹੀ ਮਹਾਨ, ਭਾਈ ਸਮੁੰਦ ਸਿੰਘ ਜੀ ਮਹਾਨ ਰਾਗੀ, ਭਾਈ ਦਵਿੰਦਰ ਸਿੰਘ ਜੀ ਗੁਰਦਾਸਪੁਰ ਤੇ ਚੌਥੇ ਰਾਗੀ ਸਨ ਭਾਈ ਸਾਹਿਬ ਭਾਈ ਸੁਰਜਣ ਸਿੰਘ ਜੀ। ਭਾਈ ਸੁਰਜਣ ਸਿੰਘ ਜੀ ਆਸਾ ਦੀ ਵਾਰ ਇੰਨੀ ਪਾਪੂਲਰ ਹੋਈ ਕਿ ਅੱਜ ਤੱਕ ਉਹਨਾਂ ਦੀ ਜੋ ਕੈਸਟਾਂ ਦੀ ਵਿਕਰੀ ਆ, ਉਹਦਾ record Guinness Book of World Record ਵਿੱਚ ਕਾਇਮ ਹੈ। ਤੇ ਹੋਰ ਬੜੇ ਬੜੇ ਚੰਗੇ ਜਥੇ ਲੱਭ ਕੇ ਰੇਡੀਓ ਨੇ ਪਾਸ ਕੀਤੇ ਤੇ ਹਰ ਬੁੱਧਵਾਰ ਨੂੰ ਰੇਡੀਓ ਤੋਂ ਤਿੰਨ ਸਮੇਂ, ਸਵੇਰੇ, ਦੁਪਹਿਰੇ ਤੇ ਸ਼ਾਮ ਨੂੰ 15-15 ਮਿੰਟ ਕੀਰਤਨ ਪ੍ਰਸਾਰਿਤ ਕੀਤਾ ਜਾਂਦਾ ਸੀ। ਤੇ ਗੁਰਪੁਰਬਾਂ ਦੇ ਮੌਕੇ ਤੇ ਸ੍ਰੀ ਦਰਬਾਰ ਸਾਹਿਬ ਤਰਨਤਾਰਨ ਤੋਂ, ਸ੍ਰੀ ਦਰਬਾਰ ਸਾਹਿਬ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ, ਤਖਤ ਸ੍ਰੀ ਪਟਨਾ ਸਾਹਿਬ ਤੋਂ ਕੀਰਤਨ ਰਿਲੇ ਕੀਤਾ ਜਾਂਦਾ ਸੀ। ਹੁਣ ਤਾਂ ਬਹੁਤ ਦਾਇਰਾ ਵੱਧ ਗਿਆ। ਹੁਣ ਤਾਂ ਤਖਤ ਸ੍ਰੀ ਹਜ਼ੂਰ ਸਾਹਿਬ ਨੰਦੇੜ ਤੋਂ ਪ੍ਰਾਈਵੇਟ ਚੈਨਲ ਬਹੁਤ ਆ ਗਏ ਨਾ, ਟੀਵੀ ਦੇ ਚੈਨਲ ਵੀ ਆ ਗਏ, ਰੇਡੀਓ ਦੇ ਵੀ ਆ ਗਏ। ਤੇ ਗੁਰਦੁਆਰਾ ਮੰਜੀ ਸਾਹਿਬ ਅੰਬਾਲਾ ਤੋਂ ਵੀ ਬਰਾਡਕਾਸਟ ਹੁੰਦਾ ਹੁੰਦਾ ਸੀ ਗੁਰੂ ਹਰਗੋਬਿੰਦ ਸਾਹਿਬ ਦੇ ਗੁਰਪੁਰਬ 'ਤੇ, ਗੁਰੂ ਤੇਗ ਬਹਾਦਰ ਸਾਹਿਬ ਦੇ ਗੁਰਪੁਰਬ 'ਤੇ ਗੁਰਦੁਆਰਾ ਸ਼੍ਰੀ ਦੂਖਨਿਵਾਰਨ ਸਾਹਿਬ ਪਟਿਆਲਾ ਤੋਂ। ਇਸੇ ਤਰ੍ਹਾਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਅਨੰਦਪੁਰ ਸਾਹਿਬ ਤੋਂ ਵਿਸਾਖੀ ਦੇ ਜੋੜ ਮੇਲੇ 'ਤੇ ਇਹ ਕੀਰਤਨ ਪ੍ਰਸਾਰਿਤ ਹੁੰਦਾ ਸੀ ਇੱਕ ਇੱਕ ਘੰਟਾ, 7:05 ਤੋਂ ਲੈ ਕੇ 8 ਵਜੇ ਤੱਕ ਇਹ ਬਰਾਡਕਾਸਟ ਕਰਦਾ ਸੀ ਰੇਡੀਓ। ਰੇਡੀਓ ਦੀ ਬਹੁਤ ਵੱਡੀ ਦੇਣ ਹੈ। ਰੇਡੀਓ ਨੇ ਗੁਰਬਾਣੀ ਵਿਚਾਰ ਪ੍ਰੋਗਰਾਮ ਸ਼ੁਰੂ ਕੀਤਾ, ਉਹਦੇ ਵਿੱਚ ਸ਼ਬਦ ਕੀਰਤਨ ਬਕਾਇਦਾ ਹੁਣ ਤੱਕ ਉਹ ਪ੍ਰੋਗਰਾਮ ਗੁਰੂ ਨਾਨਕ ਦੇਵ ਜੀ ਦੇ 500 ਸਾਲਾ ਪ੍ਰਕਾਸ਼ ਪੁਰਬ 'ਤੇ ਸ਼ੁਰੂ ਕੀਤਾ ਗਿਆ ਸੀ, 15 ਮਿੰਟ ਦਾ, ਅੱਧੇ ਘੰਟੇ ਦਾ ਪ੍ਰੋਗਰਾਮ ਉਹ ਹੁਣ ਵੀ ਚੱਲਦਾ ਹੈ ਅਤੇ ਉਹਦੇ ਲਿਸਨਰਸ ਦੀ ਗਿਣਤੀ ਹੁਣ ਵੀ ਓਨੀ ਹੈ, ਸ਼ਾਇਦ ਜ਼ਿਆਦਾ ਹੀ ਹੋਵੇ ਜਿੰਨੀ ਉਦੋਂ ਸੀ। ਪਹਿਲਾਂ 15 ਮਿੰਟ ਦਾ ਸੀ, ਹੁਣ ਅੱਧੇ ਘੰਟੇ ਦਾ। sardar ਸਾਧੂ ਸਿੰਘ ਗੋਬਿੰਦਪੁਰੀ ਨੇ ਬਹੁਤ ਮਹਾਨ ਸੇਵਾ ਕੀਤੀ ਹੈ, ਜਿਹਦੀ ਜਿੰਨੀ ਪ੍ਰਸ਼ੰਸਾ ਕੀਤੀ ਜਾਵੇ ਉਨੀ ਥੋੜ੍ਹੀ। ਅੱਜ ਕੱਲ੍ਹ ਉਹ ਰਿਟਾਇਰ ਹੋ ਗਏ ਨੇ, 90 ਸਾਲ ਤੋਂ ਵੱਧ ਉਮਰ ਦੇ ਨੇ। ਸਤਿਗੁਰੂ ਉਹਨਾਂ ਦੀ ਉਮਰ ਲੰਮੀ ਕਰੇ, ਉਹਨਾਂ ਦੀ ਸੇਵਾ ਨੂੰ ਸਜਦਾ ਹੈ। ਅਤੇ ਇਸੇ ਤਰ੍ਹਾਂ sardar ਜੋਧ ਸਿੰਘ ਜੋ ਡਿਪਟੀ ਡਾਇਰੈਕਟਰ ਸਨ ਰੇਡੀਓ ਦੇ, ਉਹਨਾਂ ਦਾ ਯੋਗਦਾਨ, ਇਸੇ ਤਰ੍ਹਾਂ sardar Harbhajan Singh ਰਤਨ ਦਾ ਯੋਗਦਾਨ, ਇਸੇ ਤਰ੍ਹਾਂ sardar ਮਿਹਰ ਸਿੰਘ ਹੋਏ ਨੇ, ਉਹਨਾਂ ਦਾ ਯੋਗਦਾਨ ਇਹ ਗੁਰਬਾਣੀ ਦੇ ਪ੍ਰਚਾਰ ਅਤੇ ਪ੍ਰਸਾਰ ਲਈ ਰੇਡੀਓ ਤੋਂ ਬਹੁਤ ਉਮਦਾ ਰਿਹਾ ਤੇ ਹਮੇਸ਼ਾ ਯਾਦ ਰੱਖਿਆ ਜਾਵੇਗਾ। ਇਸ ਤੋਂ ਬਾਅਦ ਫਿਰ ਆਉਂਦਾ ਟੈਲੀਵਿਜ਼ਨ ਦਾ ਯੁੱਗ। ਰੇਡੀਓ ਨੇ ਤਾਂ ਬਹੁਤ ਸੇਵਾ ਕੀਤੀ, ਹੁਣ ਵੀ ਕਰ ਰਿਹਾ। ਰੇਡੀਓ ਤੋਂ ਹੁਣ ਵੀ ਸ਼੍ਰੀ ਦਰਬਾਰ ਸਾਹਿਬ ਤੋਂ ਸਵੇਰੇ 4 ਵਜੇ ਤੋਂ ਲੈ ਕੇ 6 ਵਜੇ ਤੱਕ ਆਸਾ ਦੀ ਵਾਰ ਦਾ ਪ੍ਰਸਾਰਣ ਹੁੰਦਾ ਲਾਈਵ, ਅਤੇ ਸ਼ਾਮ ਨੂੰ 4:30 ਤੋਂ 5:30 ਵਜੇ ਤੱਕ ਗੁਰਬਾਣੀ ਦਾ ਪ੍ਰਸਾਰਣ ਹੁੰਦਾ ਅਤੇ ਉਸ ਤੋਂ ਬਾਅਦ 5:30 ਤੋਂ 6 ਵਜੇ ਤੱਕ ਫਿਰ ਗੁਰਬਾਣੀ ਵਿਚਾਰ ਪ੍ਰੋਗਰਾਮ ਰੇਡੀਓ ਜਲੰਧਰ ਤੋਂ ਪ੍ਰਸਾਰਿਤ ਹੁੰਦਾ। ਇੱਕ ਦਿਨ ਰੱਖਿਆ ਹੋਇਆ ਪੁਰਾਣੇ ਸਮੇਂ ਤੋਂ ਹੀ, ਜਿਹਦੇ ਤਹਿਤ ਅੱਧੇ ਘੰਟੇ ਦੀ ਨਿਰਧਾਰਤ ਰਾਗਾਂ ਵਿੱਚ, ਕਿਉਂਕਿ ਸਾਰੀ ਬਾਣੀ ਰਾਗਾਂ ਵਿੱਚ ਹੈ, ਰਾਗਾਂ ਵਿੱਚ ਗਾਏ ਹੋਏ ਜਿਹੜੇ ਸ਼ਬਦ ਨੇ ਉਹ ਸੁਣਾਏ ਜਾਂਦੇ ਨੇ। ਇਹ ਵੀ ਬੜੀ ਵੱਡੀ ਇੱਕ ਦੇਣ ਹੈ। ਅਤੇ ਇਸ ਦੇ ਨਾਲ ਫਿਰ ਹੁਣ ਆ ਜਾਈਏ ਦੂਰਦਰਸ਼ਨ। ਦੂਰਦਰਸ਼ਨ ਜਦੋਂ ਸ਼ੁਰੂ ਹੋਇਆ ਤੇ ਦੂਰਦਰਸ਼ਨ ਨੇ ਵੀ ਰਾਗੀ ਜਥਿਆਂ ਨੂੰ, ਕਿਉਂਕਿ ਰੇਡੀਓ ਦਾ ਦਰਜਾ ਬਹੁਤ ਵੱਡਾ ਹਾਲੇ ਵੀ, ਇਹ ਹਮੇਸ਼ਾ ਵੱਡਾ ਹੀ ਰਹੇਗਾ। ਰੇਡੀਓ ਤੋਂ ਅਪਰੂਵਡ ਹੋਏ ਜਥੇ ਜਿਹੜੇ ਸੀ ਉਹ ਫਿਰ ਟੀਵੀ 'ਤੇ ਗਾਉਣ ਲੱਗ ਪਏ, ਉਹ ਫਿਰ ਸ਼ਕਲਾਂ ਵੀ ਦਿਸਣ ਲੱਗ ਪਈਆਂ। ਨਿੱਕੇ ਹੁੰਦੇ ਸੁਣਦੇ ਸਾਂ, ਇੱਕ ਡੱਬਾ ਜਿਹਾ ਆਇਆ ਜਿਹਦੇ ਵਿੱਚ ਅੱਗੇ ਤਾਂ ਆਵਾਜ਼ ਸੁਣਦੇ ਸੀ, ਹੁਣ ਉਹ ਜਿਹੜੇ ਗਾਉਣ ਵਾਲੇ ਜਾਂ ਕਲਾਕਾਰ ਦਿਸਣਗੇ ਵੀ, ਵਾਕਈ ਉਹ ਕਰਿਸ਼ਮਾ ਹੋ ਗਿਆ। ਅਤੇ ਫਿਰ ਉਦੋਂ ਬਲੈਕ ਐਂਡ ਵਾਈਟ ਹੁੰਦੇ ਸੀ, ਫਿਰ ਆਪਣਾ ਰੰਗੀਨ ਟੀਵੀ ਆ ਗਏ ਅਤੇ ਟੈਲੀਵਿਜ਼ਨ ਸਟੇਸ਼ਨਾਂ ਨੇ ਬਹੁਤ ਯੋਗਦਾਨ ਪਾਇਆ। ਜਿਹੜੇ ਪ੍ਰਾਈਵੇਟ ਚੈਨਲ ਨੇ ਉਹ ਤਾਂ ਦੇਖੋ ਹੁਣ ਕਿੱਥੋਂ ਤੱਕ, ਹੇਮਕੁੰਟ ਸਾਹਿਬ ਤੋਂ ਰੋਜ਼ਾਨਾ ਪ੍ਰਸਾਰਿਤ ਹੁੰਦਾ ਲਾਈਵ, ਫਿਰ ਤਖਤ ਸ਼੍ਰੀ ਹਜ਼ੂਰ ਸਾਹਿਬ ਨੰਦੇੜ ਸਾਹਿਬ ਤੋਂ ਰੋਜ਼ਾਨਾ ਦੋ ਵੇਲੇ ਪ੍ਰਸਾਰਣ ਹੁੰਦਾ ਹੈ, ਫਿਰ ਤਖਤ ਸ਼੍ਰੀ ਹਰਿਮੰਦਰ ਜੀ ਪਟਨਾ ਸਾਹਿਬ ਤੋਂ ਪ੍ਰਸਾਰਣ ਹੁੰਦਾ ਹੈ, ਫਿਰ ਗੁਰਦੁਆਰਾ ਸ਼੍ਰੀ ਸੀਸਗੰਜ delhi ਸਾਹਿਬ ਤੋਂ ਪ੍ਰਸਾਰਣ ਹੁੰਦਾ ਹੈ, ਫਿਰ ਗੁਰਦੁਆਰਾ ਸ਼੍ਰੀ ਬੰਗਲਾ ਸਾਹਿਬ ਤੋਂ ਪ੍ਰਸਾਰਣ ਹੁੰਦਾ ਹੈ, ਫਿਰ ਗੁਰਦੁਆਰਾ ਸ਼੍ਰੀ ਰਕਾਬਗੰਜ ਸਾਹਿਬ ਤੋਂ ਪ੍ਰਸਾਰਣ ਹੁੰਦਾ ਹੈ, ਫਿਰ ਗੁਰਦੁਆਰਾ ਸ਼੍ਰੀ ਦੂਖਨਿਵਾਰਨ ਸਾਹਿਬ ਪਟਿਆਲਾ ਤੋਂ ਪ੍ਰਸਾਰਣ ਹੁੰਦਾ ਹੈ। ਅਤੇ ਇਸ ਤਰ੍ਹਾਂ ਹੋਰ ਜਿਹੜੇ ਫਾਸਟਵੇਅਰ ਚੈਨਲਸ ਨੇ, ਉਹਨਾਂ ਨੇ ਆਪੋ ਆਪਣੇ ਸ਼ਹਿਰਾਂ ਵਿੱਚ ਜਿਹੜੇ ਗੁਰਦੁਆਰਾ ਸਾਹਿਬ ਨੇ ਇਤਿਹਾਸਕ ਤੇ ਦੂਜੇ, ਉੱਥੋਂ ਵੀ ਕੀਰਤਨ ਦਾ ਤੇ ਕਥਾ ਦਾ, ਬਾਣੀ ਦਾ ਪ੍ਰਚਾਰ ਤੇ ਪ੍ਰਸਾਰ ਦਾ ਕੰਮ ਜਿਹੜਾ ਉਹ ਆਰੰਭ ਕੀਤਾ ਹੋਇਆ ਔਰ ਬੜੀ ਸੇਵਾ ਕਰ ਰਹੇ ਨੇ। ਇਹਦੇ ਨਾਲ ਫਿਰ ਆਉਂਦਾ Punjab and Sind Bank. Punjab and Sind Bank ਦੇ ਜਦੋਂ sardar Kamaljit Singh IAS director ਹੁੰਦੇ ਸਨ, ਜਿਹੜਾ ਮਾਲਕ ਹੁੰਦੇ ਸਨ, ਸਭ ਤੋਂ ਵੱਡੇ ਮੁਖੀ, ਉਹਨਾਂ ਨੇ ਜਲੰਧਰ ਵਿੱਚ ਕੀਰਤਨ ਦਰਬਾਰਾਂ ਦਾ ਸਿਲਸਿਲਾ ਸ਼ੁਰੂ ਕੀਤਾ। ਨਾਲ ਜੋੜਿਆ ਭਾਈ ਦਵਿੰਦਰ ਸਿੰਘ, ਮਹਾਨ ਰਾਗੀ ਗੁਰਦਾਸਪੁਰ ਦੇ, ਜਿਹੜੇ ਹੁਣ ਸਾਡੇ ਦਰਮਿਆਨ ਨਹੀਂ, ਤੇ ਬਹੁਤ ਸਾਰੇ ਕੀਰਤਨ ਦਰਬਾਰ ਜਲੰਧਰ 'ਚ ਕਰਵਾਏ। ਫਿਰ ਉਹਨਾਂ ਦੀ ਵੱਡੀ ਦੇਣ ਹੈ ਕਿ ਉਹਨੇ ਕੀਰਤਨ ਆਰਕਾਈਵਜ਼ ਇੱਕ ਜਲੰਧਰ ਸ਼ੁਰੂ ਕੀਤਾ, ਜਿੱਥੇ ਕੋਈ ਵੀ ਵਿਅਕਤੀ ਜਾ ਕੇ ਕਿਸੇ ਵੀ ਰਾਗੀ ਦਾ ਸ਼ਬਦ ਬਿਨਾਂ ਕੋਈ ਫੀਸ ਦਿੱਤੇ ਰਿਕਾਰਡ ਕਰਵਾ ਕੇ ਕੈਸਟ ਆਪਣੇ ਘਰ ਲਿਆ ਸਕਦਾ ਸੀ। ਉੱਥੇ ਕੀਰਤਨ ਦੀਆਂ ਕਲਾਸਾਂ ਵੀ ਲੱਗਦੀਆਂ ਸੀ, ਕੀਰਤਨ ਸਿਖਾਉਂਦੇ ਵੀ ਸੀ। Sardar ਸੁਖਬੀਰ ਸਿੰਘ ਹੁੰਦੇ ਸਨ ਪਹਿਲਾਂ, ਪ੍ਰੋਫੈਸਰ ਪਰਮਜੀਤ ਸਿੰਘ ਮੁੱਲਾਂਪੁਰ, ਜਿਹੜੇ ਭਾਈ ਸਮੁੰਦ ਸਿੰਘ ਦੇ ਸ਼ਾਗਿਰਦ ਸਨ, ਉਹ ਕੀਰਤਨ ਸਿਖਾਉਂਦੇ ਸਨ। ਉਹ ਆਪ ਵੀ ਬਹੁਤ ਵੱਡੇ ਨਾਮਵਰ ਕੀਰਤਨੀਏ ਸਨ, ਹੁਣ ਸਾਡੇ 'ਚ ਨਹੀਂ ਰਹੇ, ਮੇਰੇ ਮਿੱਤਰਾਂ 'ਚੋਂ ਸਨ, ਮੈਨੂੰ ਉਹਨਾਂ ਦੀ ਵੀ ਯਾਦ ਆਉਂਦੀ ਹੈ। ਇਸ ਦੇ ਨਾਲ ਨਾਲ ਹੀ ਜਵੱਦੀ ਟਕਸਾਲ ਨੇ ਬਹੁਤ ਵੱਡਾ ਯੋਗਦਾਨ ਪਾਇਆ ਕੀਰਤਨ ਦੇ ਪ੍ਰਚਾਰ ਤੇ ਪ੍ਰਸਾਰ ਲਈ। ਬਹੁਤ ਸਾਰੀ ਰਿਕਾਰਡਿੰਗ ਕੀਤੀਆਂ, ਆਰਕਾਈਵਸ ਬਣਾਇਆ ਆਪਣਾ, ਔਨਲਾਈਨ ਜੋ ਸਿਸਟਮ ਸ਼ੁਰੂ ਕੀਤਾ ਤੇ ਬਹੁਤ ਸਾਰੇ ਰਿਕਾਰਡਿੰਗਸ ਉਹਨਾਂ ਕੋਲ ਸਾਰੇ ਅਦੁੱਤੀ ਗੁਰਮਤਿ ਸੰਗੀਤ ਸੰਮੇਲਨਾਂ ਦੀਆਂ ਪਈਆਂ ਨੇ। ਤੇ ਇਸ ਦੇ ਨਾਲ ਹੀ ਫਿਰ ਜਿਹੜੀਆਂ ਯੂਨੀਵਰਸਿਟੀਆਂ ਤੇ ਕਾਲਜ ਨੇ, ਉੱਥੇ ਹੁਣ ਗੁਰਮਤਿ ਕੀਰਤਨ ਨੂੰ ਇੱਕ ਸਬਜੈਕਟ ਵਜੋਂ ਪੜ੍ਹਾਇਆ ਜਾਂਦਾ ਹੈ ਔਰ ਕੀਰਤਨ ਦਾ ਪ੍ਰਚਾਰ ਤੇ ਪ੍ਰਸਾਰ ਹੋ ਰਿਹਾ। ਇਹ ਹੈ ਮੀਡੀਆ ਦੀ ਬਹੁਤ ਵੱਡੀ ਦੇਣ ਜਿਹੜੀ ਮੀਡੀਆ ਨੇ ਅਦਾ ਕੀਤੀ ਹੈ। ਔਰ ਮੀਡੀਆ ਇਸ ਜ਼ਮਾਨੇ ਵਿੱਚ ਹੋਰ ਵੀ ਪਾਵਰਫੁਲ ਤਰੀਕੇ ਨਾਲ, ਵਧੀਆ ਤਰੀਕੇ ਨਾਲ ਕੀਰਤਨ ਦੇ ਪ੍ਰਚਾਰ ਤੇ ਪ੍ਰਸਾਰ ਵਿੱਚ ਆਪਣਾ ਨਿੱਘਰ ਯੋਗਦਾਨ ਪਾ ਰਿਹਾ ਹੈ, ਜਿਸ ਦੀ ਸ਼ਲਾਘਾ ਕਰਨੀ ਬਣਦੀ ਹੈ। ਇਹ ਸੀ ਮੀਡੀਆ ਦਾ ਯੋਗਦਾਨ ਵਿਸ਼ੇ ਉੱਤੇ ਮੇਰੇ ਵਿਚਾਰ ਕੀਰਤਨ ਦੇ ਪ੍ਰਚਾਰ ਤੇ ਪ੍ਰਸਾਰ ਲਈ। ਇਸ ਦੇ ਨਾਲ ਹੀ ਐਪੀਸੋਡ ਦਾ ਸਮਾਂ ਹੁੰਦਾ ਸਮਾਪਤ। ਅਸੀਂ ਮੰਗਦੇ ਹਾਂ ਤੁਹਾਡੇ ਤੋਂ ਇਜਾਜ਼ਤ। ਬਹੁਤ ਬਹੁਤ ਸ਼ੁਕਰੀਆ ਐਪੀਸੋਡ ਵੇਖਣ ਵਾਸਤੇ।